ਉਸਤਾਦ, ਤੈਨੂੰ ਜਾਦੂ ਦਿਖਾਈਏ?
ਜਾਦੂ?
ਅਸੀਂ ਜਾਦੂ ਕਰਾਂਗੇ। ਆ ਜਿਹੜਾ ਤੇਰਾ ਮੋਬਾਈਲ ਆ ਨਾ, ਇਹ ਗਾਇਬ ਹੋ ਜਾਊਗਾ।
ਅੱਛਾ ਯਾਰ।
ਹਾਂ, ਦਿਖਾਈਏ?
ਦਿਖਾਓ, ਦਿਖਾਓ।
ਆ ਦੇ, ਆ ਦੇਖ, ਅਸੀਂ ਸਿੱਖਿਆ। ਆ ਦੇ, ਇਹ ਥੱਲੇ ਮੋਬਾਈਲ ਹੈਗਾ ਨਾ, ਇਹ ਆ ਦੇ, ਗਾਇਬ ਹੋ ਗਿਆ ਨਾ?
ਕੀ ਬਾਤ ਆ ਯਾਰ, ਕੀ ਬਾਤ ਆ।
ਐ ਠੀਕ ਹੈ ਫਿਰ।
ਬਾਈ, ਮੇਰਾ ਮੋਬਾਈਲ ਤਾਂ ਦੇ ਦਿਓ।
ਉਹ ਤਾਂ ਗਾਇਬ ਹੋ ਗਿਆ। ਠੀਕ ਹੈ ਬਾਈ।
ਉਹ ਗੱਲ ਸੁਣੋ।
ਹਾਂ।
ਇੱਕ ਜਾਦੂ ਮੈਨੂੰ ਵੀ ਆਉਂਦਾ।
ਕਿਹੜਾ?
ਆ ਰੁਮਾਲ ਪਿਆ ਨਾ?
ਹਾਂ।
ਜਦੋਂ ਮੈਂ ਰੁਮਾਲ ਚੱਕ ਲਿਆ, ਤੇਰਾ ਫੋਨ, ਇਹਦਾ ਫੋਨ, ਮੇਰਾ ਫੋਨ, ਤੁਹਾਡੇ ਦੋਨਾਂ ਦੇ ਪਰਸ ਇਹ ਇੱਥੇ ਆ ਜਾਣੇ ਆ।
ਅੱਛਾ। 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 ਹੂੰ। ਐ ਕਿਵੇਂ ਹੋ ਜੂ?
<laughs> No, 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 no. <laughs>